ਐਕਸੀਡੈਂਟ ਹੋਇਆ ਸੀ ਇੱਕ ਨਾਮਲੂਮ ਦਾ। ਉਧਰੋਂ ਕੋਈ ਲੁਧਿਆਣੇ ਵੱਲੋਂ ਗੱਡੀ ਆ ਰਹੀ ਸੀ, ਸੜਕ ਕ੍ਰਾਸ ਕਰਨ ਲੱਗਿਆ ਤੇ ਦੀ ਫੇਟ ਨਾਲ ਜਿਹੜਾ ਰਾਤ ਨੂੰ ਸਾਢੇ ਨੌ ਵਜੇ ਕਰੀਬ, ਨੌ ਸਾਢੇ ਨੌ ਵਜੇ ਕਰੀਬ ਐਕਸੀਡੈਂਟ ਹੋਇਆ ਸੀ ਤੇ ਜਿਹਦੀ ਅਹ, ਗੱਡੀ ਜਿਹੜੀ ਕਾਰ ਮਰੂਤੀ ਕਾਰ ਦਾ ਨੰਬਰ ਲਿਖਵਾਇਆ ਉਹਨਾਂ ਨੇ ਐਚ ਆਰ ਜ਼ੀਰੋ ਪੰਜ ਜੇ ਜ਼ੀਰੋ ਪੰਜ ਸੌ ਪੰਤਾਲੀ, ਚਿੱਟੇ ਰੰਗ ਦੀ ਮਰੂਤੀ ਕਾਰ ਨਾਲ ਐਕਸੀਡੈਂਟ ਹੋਇਆ ਸੀ, ਜਿਹਦੀ ਮੌਤ ਹੋ ਗਈ ਸੀ। ਜਿਹਦੇ ਅੱਜ ਵਾਰਸ ਆ ਗਏ ਨੇ, ਇਹਦਾ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ ਤੇ ਇਹਦਾ ਮੁਕੱਦਮਾ ਨੰਬਰ ਇੱਕੀ ਦੋ ਹਜ਼ਾਰ ਪੱਚੀ ਜਿਹੜਾ ਥਾਣਾ ਸਰਹਿੰਦ ਦਰਜ ਹੈ।
ਠੀਕ ਹੈ, ਤੇ
ਦੋਸ਼ੀਆਂ ਦੀ ਜਿਹੜੀ ਹੈ ਇਹਦੀ ਡਿਟੇਲ ਕਢਾ ਕੇ ਉਹਨੂੰ ਜਲਦੀ ਗ੍ਰਿਫਤਾਰ ਕਰਕੇ ਮੁਕੱਦਮੇ ਦਾ ਅੱਗੇ ਕਾਰਵਾਈ ਕੀਤੀ।
ਕੀ ਨਾਮ ਸੀ ਮ੍ਰਿਤਕ ਦਾ?
ਮ੍ਰਿਤਕ ਦਾ ਜੀ ਪ੍ਰਵੇਸ਼ ਕੁਮਾਰ ਜੀ।
ਕਿੱਥੇ ਦਾ ਹੈ?
ਪਰਮੇਸ਼ ਕੁਮਾਰ ਹੈ, ਸਹਾਰਨਪੁਰ ਦਾ।
ਠੀਕ ਹੈ।
ਤਾਂ ਦੋ ਅਹ, ਭਰਾ ਤੇ ਇੱਕ ਭੈਣ ਹੀ ਨੇ।
ਠੀਕ ਹੈ।
ਤਿੰਨ ਹੀ ਨੇ। ਇਹਦਾ ਬ੍ਰਦਰ ਤੇ ਇਹਦਾ ਜੀਜਾ ਆਏ ਨੇ ਨਾਲ ਇਹਨਾਂ। ਬਸ ਉਹਨਾਂ ਨੂੰ ਹੁਣ ਪੋਸਟਮਾਰਟਮ ਚੱਲ ਰਿਹਾ, ਕਰਵਾ ਕੇ ਜਿਹੜਾ ਅੰਤਮ ਸੰਸਕਾਰ ਲਈ ਇਹਨਾਂ ਦੇ ਹਵਾਲੇ ਕੀਤੀ ਜਾਵੇਗੀ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।